ਦੱਸ ਦਈਏ ਕਿ ਅੱਜ ਨਿਊ ਸ਼ੇਰੇ ਪੰਜਾਬ ਕੰਬਾਈਨ ਅਤੇ ਘੱਗਾ ਰੋਡ ਦੇ ਦੁਕਾਨਦਾਰਾਂ ਦੇ ਵੱਲੋਂ ਠੰਡੇ ਮਿੱਠੇ ਜਲ ਅਤੇ ਜਲਜੀਰੇ ਦੀ ਛਬੀਲ ਲਗਾਈ ਗਈ। ਇਸ ਮੌਕੇ ਸ਼ੇਰੇ ਪੰਜਾਬ ਕੰਬਾਈਨ ਦੇ ਆਗੂ ਗੁਰਦੀਪ ਸਿੰਘ ਅਤੇ ਰਸ਼ਪਾਲ ਸਿੰਘ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਛਬੀਲ ਲਗਾਈ ਗਈ ਹੈ, ਜਿਸ ਮੌਕੇ ਕਿ ਨਿਊ ਸ਼ੇਰੇ ਪੰਜਾਬ ਕੰਬਾਈਨ ਅਤੇ ਘੱਗਾ ਰੋਡ ਦੇ ਦੁਕਾਨਦਾਰਾਂ ਦੇ ਵੱਲੋਂ ਸੇਵਾ ਨਿਭਾਈ ਗਈ ਹੈ।
ਨਿਊ ਸ਼ੇਰੇ ਪੰਜਾਬ ਐਗਰੋ ਪਾਰਟਸ ਦੇ ਸਰਦਾਰ ਗੁਰਦੀਪ ਸਿੰਘ ਰਾਂ ਦਾ ਸੰਬੰਧੀ ਆ। ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਅੱਜ ਸਾਰੇ ਆਪਣੇ ਜਿੰਨੇ ਮੁੰਡੇ ਇੱਥੇ ਕੰਮ ਕਰਦੇ ਨੇ, ਸਾਰੇ ਆਂਢ ਗੁਆਂਢ ਵਾਲੇ, ਸੱਜਣ ਮਿੱਤਰ, ਦੁਕਾਨਾਂ ਵਾਲਿਆਂ ਦੇ ਸਹਿਯੋਗ ਨਾਲ ਅਸੀਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਨਮੁਖ ਰੱਖਦੇ ਹੋਏ ਉਹਨਾਂ ਦੀ ਯਾਦ ਵਿੱਚ ਠੰਡੇ ਤੇ ਮਿੱਠੇ ਜਲ ਦੀ ਛਬੀਲ ਲਾਈਏ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਜਿਹੜਾ ਜਿਹੜਾ ਵੀ ਇਹ ਜਲ ਛਕੇ ਉਹਨਾਂ ਦੀ ਮਨ ਨੂੰ ਸ਼ਾਂਤੀ ਆਵੇ ਤੇ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀਆਂ ਕਲਾ ਕਰਕੇ ਰੱਖੇ ਤੇ ਕਾਰੋਬਾਰ ਵਿੱਚ ਬਰਕਤਾਂ ਪਾਵੇ ਤੇ ਸਤਿਗੁਰੂ ਜੀ ਦੇ ਚਰਨਾਂ 'ਚ ਉਹਨਾਂ ਦੀ ਹਾਜ਼ਰੀ ਲੱਗੇ। ਸਤਿ
ਮੇਰਾ ਨਾਮ ਗੁਰਦੀਪ ਸਿੰਘ ਜੀ।
ਅੱਜ ਛਬੀਲ ਲਾਈ ਹੈ ਠੰਡੇ ਮਿੱਠੇ ਪਾਣੀ ਦੀ।
ਹਾਂਜੀ, ਇਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ
ਉੱਚੀ ਬੋਲੋ ਮਾੜਾ, ਉੱਚੀ ਬੋਲੋ ਮਾੜਾ।
ਸ਼ਹੀਦੀ ਗੁਰਪੁਰਬ ਦੇ ਪੱਖ ਵਿੱਚ ਹਲਾਈ ਹੈ ਜੀ। ਇੱਕ ਮੇਰਾ ਪਿੱਛੇ ਅਹ, ਮਤਲਬ ਛੇਵੇਂ ਮਹੀਨੇ ਦੀ ਛੇ ਤਰੀਕ ਨੂੰ ਐਤਵਾਰ ਵਾਲੇ ਦਿਨ ਮੇਰਾ ਬੇਟਾ ਚੜ੍ਹਾਈ ਕੀਤ- ਕਰ ਗਿਆ। ਮੈਂ ਉਸ ਤੋਂ ਪਹਿਲਾਂ ਉਹਨੂੰ ਇਹ ਕਿਹਾ ਵੀ ਆਪਾਂ ਐਤਕੀ ਛਬੀਲ ਲਾਣੀ ਹੈ।
ਪਿਛਲੇ ਸਾਲ ਦੀ ਗੱਲ ਹੈ।
ਪਿਛਲੇ ਸਾਲ ਦੀ ਗੱਲ ਹੈ, ਜਦੋਂ ਮੇਰਾ ਬੇਟਾ ਚੜ੍ਹਾਈ ਕੀਤਾ ਛੇ ਤਰੀਕ ਨੂੰ, ਤੇ ਉਹ ਮੇਰੇ ਮਨ ਦੇ ਵਿੱਚ ਮਨ ਦੀ ਗੱਲ ਸੀਗੀ, ਤੇ ਇਸ ਕਰਕੇ ਮੈਂ ਅੱਜ ਇਹਨਾਂ ਬੱਚਿਆਂ ਨੂੰ ਕਿਹਾ ਵੀ ਆਪਾਂ ਇਹ ਜੋ ਛਬੀਲ ਹੈ, ਆਪਾਂ ਗੁਰੂ ਅਰਜਨ ਦੇਵ ਜੀ ਦੇ ਪੱਖ ਵਿੱਚ ਆਪਾਂ ਲਾਈਏ।
ਅੱਜ ਉਸ ਦੀ ਯਾਦ ਵਿੱਚ ਚਲਾ ਰਹੇ ਸੀ?
ਹਾਂਜੀ।
ਇਹਦੀ ਯਾਦ ਵਿੱਚ ਚਲਾਈ, ਬੱਚੇ ਯਾਦ।
ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਯਾਦ ਵਿੱਚ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਯਾਦ ਵਿੱਚ ਅੰਮ੍ਰਿਤ ਜਿਹੜੀ ਠੰਡੇ
ਗੁਰੂ ਅਰਜਨ ਦੇਵ ਜੀ। ਹਾਂਜੀ।
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।